ਮੈਂ ਇੱਥੇ ਇੱਕ ਹੀ ਗੱਲ ਕਰਨਾ ਵੀ ਜੇ ਸੰਗਤਾਂ ਜਿਹੜੀਆਂ ਅੰਦਰ ਆਈਆਂ ਸਨ, ਇਕੱਲੇ ਸਿੱਖ ਨਹੀਂ ਸਨ, ਉਹਦੇ ਵਿੱਚ ਹਿੰਦੂ ਵੀਰ ਵੀ ਹੋਣਗੇ, ਕੋਈ ਮੁਸਲਮਾਨ ਵੀਰ ਵੀ ਹੋਣਗੇ। ਉੱਥੇ ਅਸੀਂ ਇਹ ਨਹੀਂ ਕਹਿੰਦੇ ਇਕੱਲੇ ਸਿੱਖ ਹੀ ਸ਼ਹੀਦ ਹੋਏ ਨੇ। ਉੱਥੇ ਤਾਂ ਗੋਲੀ ਦੇ ਇਹ ਨਹੀਂ ਦੇਖਣਾ ਵੀ ਇਹ ਸਿੱਖ ਜਾਂ ਹਿੰਦੂ ਹੈ। ਹਾਂਜੀ। ਤੇ ਉਹਨਾਂ ਨੂੰ ਮਤਲਬ ਬਾਹਰ ਨਿਕਲਣ ਦਾ ਮੌਕਾ ਵੀ ਨਹੀਂ ਦਿੱਤਾ ਗਿਆ ਸਰਕਾਰਾਂ ਨੇ, ਮਤਲਬ ਵੀ ਤੁਸੀਂ ਕਰਫਿਊ ਹਟਾਓ, ਬਾਹਰ ਨਿਕਲ ਜਾਂ ਨਹੀਂ। ਮਤਲਬ ਉਹਨਾਂ ਨੇ ਇੱਕ ਗੱਲ ਕਿ ਸਾਨੂੰ ਸਿੱਖ ਕੌਮ ਨੂੰ ਸਬਕ ਸਿਖਾਉਣ ਵਾਸਤੇ ਇੰਦਰਾ ਗਾਂਧੀ ਜੀ ਨੇ ਦੱਸਿਆ ਵੀ ਇਹਨਾਂ ਨੂੰ ਸਬਕ ਸਿਖਾਵਾਂ, ਜਿਹੜੇ ਪਿੱਛੋਂ ਜਿਹੜੇ ਉਹਨਾਂ ਚੱਲ ਰਿਹਾ ਸਿਸਟਮ ਜਿਹੜਾ ਚੱਲ ਰਿਹਾ ਸੀ ਉਹਨਾਂ ਨੇ ਕੀਤਾ। ਮੈਂ ਆਹੁੰਦਾ ਵੀ ਸਾਡਾ ਅਨੁਸ਼ਾਸਨ ਦੇਖੋ ਸਿੱਖ ਕੌਮ ਦਾ ਸੱਚ, ਅਸੀਂ ਮਤਲਬ ਅਲੱਗ-ਅਲੱਗ ਯੂਨਿਟਾਂ, 9 ਸਿੱਖ Punjab ਰੈਜੀਮੈਂਟ ਜਿਹੜੇ ਕਿ ਜਿਹੜਾ ਉਹਨਾਂ ਬੈਰਕਾਂ ਛੱਡੀਆਂ, ਰਸਤੇ 'ਚ ਕਿਸੇ ਨੂੰ ਕਿਸੇ ਨੂੰ ਤੂੰ ਨਹੀਂ ਬੋਲਿਆ, ਕਿਸੇ ਦੀ ਦੁਕਾਨ ਨਹੀਂ ਲੁੱਟੀ, ਕਿਸੇ ਧੀ ਭੈਣ ਨੂੰ ਕੁਛ ਮਾੜਾ ਨਹੀਂ ਬੋਲਿਆ। ਜੋ ਕੁਛ ਆਏ ਆਪਣੇ ਕੋਲ ਖਾ ਲਿਆ ਜਾਂ ਆਪਣੇ ਕੋਲ ਪੈਸੇ ਹੋ ਆਏ ਹੋਟਲ ਜਾ ਕੇ ਰੋਟੀ ਖਾਧੀ ਹੈ, ਕਿਸੇ ਨੂੰ ਕੁਛ ਨਹੀਂ ਬੋਲਿਆ। ਨਹੀਂ ਤਾਂ ਅਸੀਂ ਵੀ ਨੁਕਸਾਨ ਕਰ ਸਕਦੇ ਸੀ।
ਅੱਛਾ, ਤੁਹਾਡੇ ਕੋਲ ਵੀ ਹਥਿਆਰ ਸੀਗੇ?
ਸਾਡੇ ਕੋਲ ਹਥਿਆਰ ਸੀ, ਹਾਂਜੀ।
ਕਿੱਦਾਂ ਦੇ ਹਥਿਆਰ ਸੀਗੇ?
ਸਾਡੇ ਕੋਲ ਜੋ ਹਥਿਆਰ ਮਤਲਬ ਰਾਈਫਲ, SRL, LMG ਔਰ ਸਟੇਨ ਗਨ, ਇਹ ਤਿੰਨ ਹਥਿਆਰ ਕੋਲ ਟ੍ਰੇਨਿੰਗ ਦੇ ਦੌਰਾਨ ਇਹ ਟ੍ਰੇਨਿੰਗ ਹੁੰਦੀ ਹੈ।